ਇੱਕ ਅੱਤ ਦੀ ਗਰਮੀ, ਉੱਪਰੋਂ ਜ਼ਿਮਨੀ ਚੋਣ, ਇੰਜ ਲੱਗੇ ਜਿਵੇਂ ਅਖਾੜੇ 'ਚ ਭੇੜ ਸਾਨ੍ਹਾਂ ਦੇ ਹੋਣ। ਇੱਕ ਪਾਸੇ ਲੁਧਿਆਣਾ ਪੱਛਮੀ ਹਲਕੇ ਦੀ ਜ਼ਿਮਨੀ ਚੋਣ ਨੂੰ ਲੈ ਕੇ VOTING ਹੋਣ ਨੂੰ ਚੰਦ ਘੰਟੇ ਹੀ ਬਚੇ ਨੇ, ਤਾਂ ਦੂਜੇ ਪਾਸੇ VOTING ਤੋਂ ਪਹਿਲਾਂ ਹਰ ਥਾਂ ਜ਼ਬਰਦਸਤ ਹੰਗਾਮਾ ਵੇਖਣ ਨੂੰ ਮਿਲ ਰਿਹਾ ਹੈ। ਹੰਗਾਮਾ ਇੰਨਾ ਕਿ ਪੁਲਿਸ ਤੇ ਕਾਂਗਰਸੀ ਵਰਕਰ, ਇੱਥੋਂ ਤੱਕ ਕਿ ਉਮੀਦਵਾਰ BharatBhushanAshu ਵੀ ਆਹਮੋ ਸਾਹਮਣੇ ਹੋ ਗਏ ਨੇ। ਹੰਗਾਮਾ ਇਸ ਕਦਰ ਵੱਧ ਗਿਆ ਕਿ ਕਾਂਗਰਸੀ ਉਮੀਦਵਾਰ BharatBhushanAshu police ਦੇ ਨਾਲ ਹੱਥੋਂ-ਪਾਈ ਤੱਕ ਹੋ ਗਏ ਅਤੇ ਹੰਗਾਮੇ ਦੀ ਵਜ੍ਹਾ ਬਣਿਆ ਰਾਸ਼ਨ, ਜਿਸ ਨੂੰ ਲੈ ਕੇ ਕਾਂਗਰਸੀਆਂ ਨੇ ਇਲਜ਼ਾਮ ਲਗਾਇਆ ਕਿ aam aadmi party ਵੋਟਰਾਂ ਨੂੰ ਪ੍ਰਭਾਵਿਤ ਕਰਨ ਲਈ ਰਾਸ਼ਨ ਵੰਡ ਰਹੀ ਹੈ, ਜਿਸ ਤੋਂ ਬਾਅਦ ਸਾਹਮਣੇ ਆਈਆਂ ਇਹ ਤਸਵੀਰਾਂ।
aam aadmi party ਦਾ ਰਾਸ਼ਨ ਵੰਡ ਹੋ ਰਿਹਾ ਸੀ, ਜਿਹੜਾ ਸੂਟ ਸਾਟ ਵੰਡ ਹੋ ਰਹੇ ਸੀ, ਉਹ ਪਕੜੇ। ਉਦੋਂ ਮੈਂ ਵੀ ਪਹੁੰਚਿਆ ਮੌਕੇ ਤੇ, ਪ੍ਰੈਸ ਵੀ ਪਹੁੰਚੀ ਔਰ ਅਸੀਂ ਪੁਲਿਸ ਨੂੰ, ਚੌਕੀ ਨੂੰ, ਥਾਣੇ ਵਾਲਿਆਂ ਨੂੰ, ਸਭ ਨੂੰ ਕੰਪਲੇਂਟ ਕਰਕੇ ਵੀ ਆਓ ਇੱਥੇ। ਕੋਈ ਨਹੀਂ ਆਇਆ। ਘੰਟਾ ਮੈਂ ਵੀ ਇੰਤਜ਼ਾਰ ਕਰਕੇ ਜਦੋਂ ਹਲੇ ਕਰਕੇ ਦੂਸਰੇ ਮੁਹੱਲਿਆਂ 'ਚ ਜਾ ਗਿਆ ਹੀ ਸੀਗਾ, ਆਪਣੇ ਬੂਥ ਬਾਤ ਚੈੱਕ ਕਰਦਾ, ਪਿੱਛੋਂ ਫੋਨ ਆ ਗਿਆ, ਪੁਲਿਸ ਉਹਨੂੰ ਹੀ ਪਕੜਨ ਆ ਗਈ। ਔਰ ਜਦੋਂ ਮੈਂ ਵਾਪਸ ਪਹੁੰਚਿਆ ਤਾਂ ਇੱਥੇ ਘੜੀਸ ਰਹੀ ਸੀ। ਮੈਂ ਸੀਪੀ ਨੂੰ ਵੀ ਫੋਨ ਕਰਿਆ, ਉਹ ਵੀ ਕਹਿੰਦੇ ਮੈਂ ਦੇਖਦਾ, ਤੇ ਉਸ ਤੋਂ ਬਾਅਦ ਅਸੀਂ ਉਹਨਾਂ ਨੂੰ ਕਹਿਤਾ ਅਸੀਂ ਲਿਜਾਣ ਨਹੀਂ ਦੇਣਾ ਬੰਦਾ, ਉਹਦਾ ਕਸੂਰ ਕੋਈ ਨਹੀਂ। ਕਸੂਰ ਬਣਾ ਲੈਣ ਜਾ ਕੇ ਉੱਥੇ, ਇੱਥੇ ਹੀ ਕੰਪਲੇਂਟ ਲਿਖਣੀ ਸ਼ੁਰੂ ਕਰ ਦਿੰਦੇ ਆ ਜਦੇ ਹੀ ਕਿਸੇ ਦੇ ਵੀ ਖਿਲਾਫ, ਆਪ ਹੀ ਕੰਪਲੇਨੈਂਟ ਨੇ ਜੀ। ਔਰ ਇਹ ਇੱਥੇ ਦਾ ਚੌਕੀ ਇੰਚਾਰਜ ਤੇ ਇਹ ਐਸਐਚਓ ਤਾਂ ਬਿਲਕੁਲ ਇਹਨਾਂ ਨੇ ਸ਼ਰਮ ਲਾਈ ਹੋਈ ਹੈ, ਉਹਨਾਂ ਦਾ ਵਰਕਰ ਬਣ ਕੇ ਕੰਮ ਕਰ ਰਿਹਾ aam aadmi party ਦਾ। ਸੀਨੀਅਰ ਅਥਾਰਟੀਆਂ ਦੇਖਦੇ ਆ ਕਿੱਦਾਂ ਕੰਮ ਕਰਦੀਆਂ, ਕੀ ਇਹਦੇ ਤੇ ਐਕਸ਼ਨ ਲੈਂਦੀਆਂ, ਨਹੀਂ ਤਾਂ ਹਰ ਤਰੀਕੇ ਦੀ ਲੜਾਈ ਲੜਨ ਲਈ ਅਸੀਂ ਤਿਆਰ ਬੈਠੇ। ਬਿਲਕੁਲ ਲਿਖਣਗੇ, ਸਾਡੀਆਂ ਅਥਾਰਟੀਆਂ ਹੁਣੇ ਲਿਖਣਗੇ।
ਇਸ ਮੁੱਦੇ ਤੇ ਤੁਹਾਡੇ ਨਾਲ
ਸਭ ਜਗ੍ਹਾ ਜਿਹੜਾ ਉਹਨਾਂ ਨੂੰ ਰੋਕਦਾ ਆ, ਇਹਨਾਂ ਨੇ ਸ਼ਰਮ ਲਾਈ। ਬਿਲਕੁਲ ਪ੍ਰਸ਼ਾਸਨ ਉਹਨਾਂ ਦਾ ਹੱਥ ਠੋਕਾ ਬਣ ਕੇ ਕੰਮ ਕਰ ਰਿਹਾ।
ਪੁਲਿਸ ਤੇ ਇਲਜ਼ਾਮ ਲੱਗ ਰਹੇ ਨੇ ਕਿ ਉਹ ਸੱਤਾ ਧਿਰ ਦੇ ਇਸ਼ਾਰੇ ਤੇ ਹੋਰ ਪਾਰਟੀਆਂ ਦੇ ਵਰਕਰਾਂ ਨੂੰ ਧਮਕਾ ਰਹੀ ਹੈ। ਇੱਥੋਂ ਤੱਕ ਕਿ ਰਾਸ਼ਨ ਵੰਡਣ ਵਾਲਿਆਂ ਦੀ ਸ਼ਿਕਾਇਤ ਕਰਨ ਵਾਲੇ ਤੇ ਵੀ ਕਾਰਵਾਈ ਕਰ ਦਿੱਤੀ ਗਈ। ਖੈਰ, ਵੋਟਾਂ ਵਿੱਚ ਚੰਦ ਘੰਟੇ ਬਚੇ ਨੇ, ਫੈਸਲਾ ਲੋਕਾਂ ਨੇ ਕਰਨਾ ਹੈ ਕਿਹੜੀ ਪਾਰਟੀ ਦੇ ਉਮੀਦਵਾਰ ਨੂੰ ਉਹਨਾਂ ਨੇ ਵਿਧਾਇਕ ਬਣਾਉਣਾ ਹੈ। ਲੁਧਿਆਣਾ ਜ਼ਿਮਨੀ ਚੋਣ ਲਈ ਸ਼੍ਰੋਮਣੀ ਅਕਾਲੀ ਦਲ ਵੱਲੋਂ ਪਰਉਪਕਾਰ ਸਿੰਘ ਘੁੰਮਣ ਚੋਣ ਮੈਦਾਨ ਵਿੱਚ ਨੇ, ਕਾਂਗਰਸ ਤੋਂ BharatBhushanAshu, ਆਪ ਦੇ ਸੰਜੀਵ ਅਰੋੜਾ ਕਿਸਮਤ ਆਜ਼ਮਾ ਰਹੇ ਨੇ, ਜਦਕਿ ਭਾਜਪਾ ਵੱਲੋਂ ਜੀਵਨ ਗੁਪਤਾ ਚੋਣ ਮੈਦਾਨ ਵਿੱਚ ਨਿੱਤ ਰਹੇ ਨੇ। ਵੈਸੇ ਜੇ ਗੱਲ ਲੁਧਿਆਣਾ ਪੱਛਮੀ ਦੇ ਮੁੱਦਿਆਂ ਦੀ ਕੀਤੀ ਜਾਏ ਤਾਂ ਬੁੱਢੇ ਨਾਲੇ ਦਾ ਮੁੱਦਾ, ਡੇਅਰੀ ਕੰਪਲੈਕਸ ਵਿੱਚ ਨਿਕਲਣ ਵਾਲਾ ਗੰਦ ਵੀ ਬੁੱਢੇ ਨਾਲੇ ਵਿੱਚ ਸੁੱਟੇ ਜਾਣ ਦਾ ਮੁੱਦਾ, ਵਪਾਰੀਆਂ ਤੋਂ ਫਿਰੌਤੀ ਮੰਗਣ ਦੇ ਵੱਧਦੇ ਮਾਮਲੇ, ਖਰਾਬ ਸੀਵਰੇਜ ਪ੍ਰਣਾਲੀ, ਸੜਕਾਂ ਦੀ ਖਸਤਾ ਹਾਲਤ, ਲਾਲ ਲਕੀਰ ਅੰਦਰ ਆਉਂਦੇ ਮਕਾਨਾਂ ਨੂੰ NOC ਨਾ ਮਿਲਣ ਦਾ ਮੁੱਦਾ ਪ੍ਰਮੁੱਖ ਨੇ। ਇਹ ਮੁੱਦੇ ਤਾਂ ਲੁਧਿਆਣਾ ਵਿੱਚ ਵੱਡੇ ਮੁੱਦੇ ਨੇ, ਹੋਰ ਵੀ ਕਈ ਛੋਟੇ-ਮੋਟੇ ਮੁੱਦੇ ਨੇ, ਪਰ ਜੇਕਰ ਇਸ ਚੋਣ ਦੀ ਗੱਲ ਕਰੀਏ ਤਾਂ ਇਹ ਚੋਣ ਵਕਾਰ ਦੀ ਲੜਾਈ ਬਣੀ ਹੋਈ ਹੈ। ਸੱਤਾਧਾਰੀ aam aadmi party ਲਈ ਜ਼ਿਮਨੀ ਚੋਣ ਦਾ ਨਤੀਜਾ ਸਾਖ ਬਚਾਉਣ ਵਾਲੀ ਚੋਣ ਹੋਏਗੀ। ਵਿਰੋਧੀਆਂ ਦੇ ਇਲਜ਼ਾਮ ਨੇ ਕਿ ਕੇਜਰੀਵਾਲ ਨੂੰ ਰਾਜ ਸਭਾ ਪਹੁੰਚਾਉਣ ਦਾ ਮੌਕਾ ਤਾਂ ਹੀ ਮਿਲੇਗਾ ਜੇ ਸੰਜੀਵ ਅਰੋੜਾ ਇੱਥੋਂ ਜਿੱਤਦੇ ਨੇ। ਵਿਵਾਦਾਂ ਵਿੱਚ ਘਿਰੀ ਹੋਈ ਆਪ ਲਈ ਇਹ ਚੋਣ ਇਲਜ਼ਾਮਾਂ ਦਾ ਜਵਾਬ ਦੇਣ ਦਾ ਮੌਕਾ ਹੈ। ਰਾਜ ਸਭਾ ਮੈਂਬਰ ਨੂੰ ਟਿਕਟ ਦੇ ਕੇ ਜਿਤਾਉਣਾ ਆਪ ਲਈ ਵੱਡੀ ਚੁਣੌਤੀ ਸਾਬਤ ਹੋਏਗਾ। ਤਾਂ ਉਧਰ ਸ਼੍ਰੋਮਣੀ ਅਕਾਲੀ ਦਲ ਲਈ ਵਕਾਰ ਦਾ ਸਵਾਲ ਬਣੀ ਹੋਈ ਹੈ ਲੁਧਿਆਣਾ ਪੱਛਮੀ ਸੀਟ, ਜਿਸ ਤੇ ਨਵਾਂ ਉਮੀਦਵਾਰ ਉਤਾਰ ਕੇ ਵੱਡਾ ਦਾਅ ਖੇਡਿਆ ਗਿਆ ਹੈ। ਜ਼ਿਮਨੀ ਚੋਣ ਵਿੱਚ ਜਿੱਤ ਹਾਸਲ ਕਰਕੇ ਸਿਆਸੀ ਗਲਿਆਰਿਆਂ ਵਿੱਚ ਵਾਪਸੀ ਦੀ ਕੋਸ਼ਿਸ਼ ਕੀਤੀ ਜਾਏਗੀ। ਚੋਣ ਪ੍ਰਚਾਰ ਵਿੱਚ ਪਾਰਟੀ ਤੋਂ ਟੁੱਟੇ ਆਗੂਆਂ ਨੂੰ ਮੁੜ ਲਿਆ ਕੇ ਸ਼੍ਰੋਮਣੀ ਅਕਾਲੀ ਦਲ ਨੇ ਕੈਂਪੇਨ ਵਿੱਚ ਜਾਨ ਫੂਕੀ। ਐਡਵੋਕੇਟ ਪਰਉਪਕਾਰ ਸਿੰਘ ਘੁੰਮਣ ਤੋਂ ਸ਼੍ਰੋਮਣੀ ਅਕਾਲੀ ਦਲ ਨੂੰ ਵੱਡੀ ਉਮੀਦ ਹੈ। ਕਾਂਗਰਸ ਲਈ ਇਹ ਚੋਣ ਆਪਸੀ ਫੁੱਟ ਦੇ ਇਲਜ਼ਾਮਾਂ ਦਾ ਜਵਾਬ ਦੇਣ ਦਾ ਸੁਨਹਿਰੀ ਮੌਕਾ ਹੈ। ਵਿਰੋਧੀਆਂ ਵੱਲੋਂ ਲਗਾਏ ਜਾ ਰਹੇ ਧੜੇਬੰਦੀ ਦੇ ਇਲਜ਼ਾਮਾਂ ਵਿਚਾਲੇ ਕਾਂਗਰਸ ਇਹ ਚੋਣ ਲੜ ਰਹੀ ਹੈ। ਸਿਆਸੀ ਮਾਹਰਾਂ ਮੁਤਾਬਕ ਕਾਂਗਰਸ ਇੱਕ ਨਹੀਂ ਦੋ ਦੋ ਚੋਣਾਂ ਲੜ ਰਹੀ ਹੈ, ਇੱਕ ਅੰਦਰੂਨੀ ਤੇ ਇੱਕ ਬਾਹਰੀ। BharatBhushanAshu ਲਈ ਵੀ ਇਹ ਚੋਣ ਵਕਾਰ ਦਾ ਸਵਾਲ ਹੈ। ਭ੍ਰਸ਼ਟਾਚਾਰ ਦੇ ਇਲਜ਼ਾਮਾਂ ਤਹਿਤ ਘਿਰੇ ਆਸ਼ੂ ਲਈ ਚੋਣ ਵਿੱਚ ਜਿੱਤ ਸੰਜੀਵਨੀ ਬੂਟੀ ਸਾਬਤ ਹੋ ਸਕਦੀ ਹੈ। ਭਾਜਪਾ ਨੇ ਵੀ ਆਮ ਵਰਕਰ ਨੂੰ ਉਮੀਦਵਾਰ ਬਣਾ ਕੇ ਦਾਅ ਖੇਡਿਆ ਹੈ। ਰਵਨੀਤ ਬਿੱਟੂ ਦੇ ਚੋਣ ਹਾਰਨ ਤੋਂ ਬਾਅਦ ਭਾਜਪਾ ਲਈ ਲੁਧਿਆਣਾ ਦੀ ਇਹ ਚੋਣ ਜਿੱਤਣਾ ਬੇਹੱਦ ਜ਼ਰੂਰੀ ਹੈ। ਸ਼ਹਿਰੀ ਇਲਾਕਾ ਹੋਣ ਕਰਕੇ ਭਾਜਪਾ ਨੂੰ ਇੱਥੋਂ ਸਭ ਤੋਂ ਜ਼ਿਆਦਾ ਉਮੀਦਾਂ ਨੇ। ਦਿੱਲੀ ਦੇ ਮੁੱਖ ਮੰਤਰੀ ਸਣੇ ਕੇਂਦਰੀ ਲੀਡਰਸ਼ਿਪ ਦੇ ਸੀਨੀਅਰ ਆਗੂਆਂ ਵੱਲੋਂ ਇੱਥੇ ਚੋਣ ਪ੍ਰਚਾਰ ਵਿੱਚ ਪੂਰੀ ਜਾਨ ਫੂਕੀ ਗਈ ਹੈ। ਹੁਣ ਸਵਾਲ ਇਹ ਹੈ ਕਿ ਇਸ ਦਾ ਕਿੰਨਾ ਮੁੱਲ ਪੈਂਦਾ ਹੈ। aam aadmi party ਦੇ ਵਿਧਾਇਕ ਗੁਰਪ੍ਰੀਤ ਸਿੰਘ ਗੋਗੀ ਦੀ ਮੌਤ ਤੋਂ ਬਾਅਦ ਇਹ ਚੋਣ ਹੋ ਰਹੀ ਹੈ। ਸੀਟ ਦੇ ਇਤਿਹਾਸ ਦੀ ਗੱਲ ਕੀਤੀ ਜਾਏ ਤਾਂ 1997 ਵਿੱਚ ਸ਼੍ਰੋਮਣੀ ਅਕਾਲੀ ਦੇ ਮਹੇਸ਼ਇੰਦਰ ਸਿੰਘ ਗਰੇਵਾਲ ਇਸ ਸੀਟ ਤੋਂ ਜਿੱਤੇ ਸਨ। 2007 ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਹਰੀਸ਼ ਰਾਏ ਟਾਂਡਾ ਵੀ ਇੱਥੋਂ ਜਿੱਤ ਚੁੱਕੇ ਨੇ। 2012 ਤੋਂ 17 ਵਿੱਚ ਕਾਂਗਰਸ ਦੇ BharatBhushanAshu ਇੱਥੋਂ ਵਿਧਾਇਕ ਬਣੇ। 22 ਵਿੱਚ aam aadmi party ਦੇ ਗੁਰਪ੍ਰੀਤ ਸਿੰਘ ਗੋਗੀ ਜਿੱਤੇ ਤੇ ਹੁਣ ਇਸ ਜ਼ਿਮਨੀ ਚੋਣ ਵਿੱਚ ਕੌਣ ਜਿੱਤੇਗਾ, ਇਸ ਦਾ ਫੈਸਲਾ 23 ਜੂਨ ਨੂੰ 1,74,437 ਵੋਟਰਾਂ ਵੱਲੋਂ 19 ਜੂਨ ਨੂੰ ਪਾਈ ਆਪਣੀ ਸੂਝ-ਬੂਝ ਨਾਲ ਵੋਟ ਦੇ ਜ਼ਰੀਏ ਹੋਏਗਾ ਅਤੇ 23 ਜੂਨ ਨੂੰ ਪਤਾ ਲੱਗੇਗਾ ਕਿ ਲੁਧਿਆਣਾ ਦੀ ਲੜਾਈ ਵਿੱਚ ਕੌਣ ਜੇਤੂ ਹੋ ਕੇ ਨਿੱਤ ਰਿਹਾ ਹੈ।
ਲੁਧਿਆਣਾ ਤੋਂ ਰਵੀਨ ਸ਼ਰਮਾ, PTC news.